ਤੇ ਕਬਰਸਤਾਨ ਵਿੱਚ ਇਹ ਜ਼ਬਰਦਸਤੀ ਸਰਪੰਚ ਡਿਆ ਵਾ ਡੈਮ ਬਣਾਉਣ, ਆ ਧੱਕਾ ਕਰਨ ਡਿਆ ਸਾਡੇ ਨਾਲ ਵੀ ਗਰੀਬਾਂ ਤੇ ਤੁਹਾਨੂੰ ਪਤਾ ਜ਼ੋਰ ਚੱਲਦਾ ਇਹਨਾਂ ਦਾ।
ਕਦੀ ਆਂਦੇ ਬੁੱਢੀਆਂ ਨੂੰ ਜੇਲ੍ਹ 'ਚ
ਆਹੋ ਤੇ ਉਹਨਾਂ ਦੇ ਤੇ ਧੱਕਾ ਨਹੀਂ ਚੱਲਦਾ ਜਿਨ੍ਹਾਂ ਨੇ ਛੱਪੜ ਦੇ ਥਾਂ ਵਾਲੇ ਆ, ਕੋਠੀਆਂ ਤੱਕ ਬਣਾ ਲਈਆਂ ਵਾ, ਉਹਨਾਂ ਤੇ ਨਹੀਂ ਇਹ ਧੱਕੇਸ਼ਾਹੀ ਚੱਲਦੀ। ਇਹ ਗਰੀਬਾਂ ਲੋਕਾਂ ਤੇ ਹੀ ਧੱਕੇਸ਼ਾਹੀ ਚੱਲਣ ਦੀ ਸਰਪੰਚ ਦੀ। ਤੇ ਸਾਨੂੰ ਇਹਦੇ ਬਾਰੇ ਕੋਈ ਦੱਸਿਆ ਨਹੀਂ ਗਿਆ। ਆ ਆ ਸਾਡੇ ਲਾਗੇ ਜੇ, ਆ ਸਾਡੇ ਘਰ ਆ ਸਾਰੇ।
ਤੁਹਾਡੇ ਲਾਗੇ ਨੇ?
ਸਾਰੇ ਵਿਆਹ ਵਿਆਹ ਸਾਰੇ ਘਰ ਸਾਡੇ ਹੀ ਆ।
ਨਾ ਕੋ ਪਹਿਲਾਂ ਦੱਸਿਆ ਹੀ ਇਹਨਾਂ
ਨਾ ਸਾਨੂੰ ਕੋਈ ਦੱਸਿਆ ਵਾ, ਸਿੱਧਾ ਆ ਕੇ ਧੱਕੇਸ਼ਾਹੀ ਨਾਲ ਇਹ ਸਰਪੰਚ ਕਰਨ ਡਿਆ ਏ।
ਤੇ ਆਪੇ ਡਬੇ ਆਣ ਕੇ।
ਕਦੀ ਕਹਿੰਦਾ ਤੁਹਾਡੇ ਬੁੱਢੀਆਂ ਦੇ ਪਰਚੇ
ਬੁੜੀਆਂ ਦੇ ਪਰਚੇ ਕਰਾਉਣ ਡਿਆ ਵਾ, ਤੁਹਾਨੂੰ ਬੁੱਢੀਆਂ ਨੇ ਅੰਦਰ ਕਰਨਾ ਵਾ।
ਅੱਛਾ, ਉਹਨਾਂ ਦਾ ਕਹਿਣਾ ਵੀ ਜੇ ਤੁਸੀਂ ਡੱਕੋਗੇ ਤੇ ਫਿਰ
ਪਰਚੇ ਹੋ ਜਾਣਗੇ।
ਕਰਾ ਦੇਣੇ ਆ।
ਸਾਨੂੰ ਕਈ ਵਾਰ ਧੱਕੇ ਵੀ ਮਾਰੇ ਗਏ ਵੀ ਚਲੋ ਇਹਨਾਂ ਗੱਡੀ 'ਚ ਭਾਲਿਆ ਗਿਆ ਸਾਨੂੰ ਧੱਕੇ ਮਾਰ ਕੇ, ਹੁਣੇ ਹੀ ਮਾਰ- ਮਾਰਿਆ ਗਿਆ। ਤੁਹਾਡੇ ਆਉਣ ਤੋਂ ਪਹਿਲਾਂ ਹੀ ਸਾਨੂੰ ਧੱਕੇ ਮਾਰ ਕੇ ਗੱਡੀ 'ਚ ਬਿਠਾਇਆ ਗਿਆ।
ਹੋਰ ਗੱਡੀ ਸੁੱਟਣ ਡਿਆ ਬੁੱਢੀਆਂ।
ਬੂਟੇ ਲੱਗੇ, ਇੱਕ ਨਹੀਂ ਲੱਗਾ।
ਉਹਦਾ ਆਂਦੇ ਵੀ ਨਰੇਗਾ ਦੇ ਬੜੇ ਕੰਮ ਹੋਏ ਆ, ਨਰੇਗਾ ਤੱਕ ਨਹੀਂ ਕੰਮ ਕੀਤਾ ਗਿਆ, ਬੂਟਿਆਂ ਦੇ ਤੱਕ ਨਹੀਂ ਲੱਗਿਆ ਗਿਆ, ਇੱਕ ਬੂਟਾ ਨਹੀਂ ਜੇ ਸਾਡੇ ਪਿੰਡ 'ਚ ਕਿਤੇ ਲੱਗਾ ਸੜਕ ਤੇ।